ਹਰੀਕੇ ਡੈਮ ਤੋਂ। ਹੁਣ ਚਾਚਾ ਜੀ, ਪ੍ਰੈਸ ਕਾਨਫਰੰਸ ਤੇ ਕਰ ਲਈਏ, ਪ੍ਰੈਸ ਕਾਨਫਰੰਸ ਤੇ ਕਰ ਲਈਏ। ਨਹੀਂ, ਤੁਸੀਂ ਨਹੀਂ, ਗੱਲ ਤੇ ਸਾਡੀ ਹੈ। ਆ ਜਾ ਫਿਰ ਇੱਥੇ। ਉਹ ਚੜ੍ਹਾ ਦੇਣਗੇ ਉੱਤੇ, ਤਾਂ ਕੀ ਹੋਇਆ?
ਤੁਸੀਂ ਅੱਗੇ ਵੀ ਜਾਂਦੇ ਹੋ ਮਿਲਣ, ਤੁਸੀਂ ਤਾਂ ਬਾਜਵਾ ਸਾਹਿਬ ਦੇ ਦਫ਼ਤਰ ਵੀ ਚਲੇ ਜਾਂਦੇ ਹੋ।
ਮੈਂ ਤਾਂ ਮੇਰੇ ਹੀ ਨੇ, ਆਪਣੇ ਹੀ ਨੇ। ਸੋ ਗੱਲ ਇਹ ਆ, ਸਰਕਾਰ ਦੀ ਨਾਕਾਮੀ ਕਰਕੇ ਹੋਇਆ ਇਹ ਕੰਮ ਸਾਰਾ, ਠੀਕ ਹੈ ਨਾ? ਜੇ ਸਰਕਾਰ ਪ੍ਰੋਪਰਲੀ ਪਲਾਨ ਕਰਦੀ, ਟਾਇਰ ਚਾੜ੍ਹ ਦੇਣਗੇ ਉੱਤੇ, ਤਾਂ ਕਿਹੜੀ ਗੱਲ ਹੈ?
ਟਾਇਰ ਤਾਂ ਤੁਹਾਡੇ ਤੱਕ ਪਹੁੰਚ ਮੈਂ ਤਾਂ ਤਿਆਰ ਹਾਂ ਜੀ, ਰਾਣਾ
ਚਾੜ੍ਹ ਦੇਣਗੇ, ਚਾੜ੍ਹ ਦੇਣਗੇ ਟਾਇਰ।
ਮੈਂ ਤਾਂ ਬਾਜਵਾ ਸਾਹਿਬ ਆ ਲਓ ਜੀ, ਮੈਂ ਤਾਂ ਸਾਈਡ ਤੇ, ਰਾਣਾ ਜੀ ਖੜੇ ਆ।
ਚਾੜ੍ਹ ਦੇ ਯਾਰ, ਚਾੜ੍ਹ ਦੇ।
ਨਾ, ਨਾ, ਇਹ ਸਿਚੁਏਸ਼ਨ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਆ ਰਾਣਾ ਇੰਦਰ
ਚਾੜ੍ਹ ਦੇ ਉੱਤੇ, ਪ੍ਰੈਸ ਕਾਨਫਰੰਸ 2 ਮਿੰਟ ਹੀ ਲਾ ਰਿਹਾ ਨਾ, 2 ਹੀ ਮਿੰਟ ਲਾ ਰਿਹਾ ਨਾ।
ਤੁਸੀਂ ਥੱਲੇ ਦੇਣਾ ਹੈ ਲੋਕਾਂ ਨੂੰ।
ਅੰਕਲ, ਮੈਨੂੰ ਇਹ ਦੱਸੋ, ਇੰਨੀ 14 ਦਿਨਾਂ ਬਾਅਦ ਆਏ ਤੁਸੀਂ, ਤੇ ਮੈਂ ਬਾਈਟ ਹੀ ਦੇ ਰਿਹਾ, ਬਾਈਟ। ਤੁਸੀਂ ਉੱਤੇ ਚੜ੍ਹਾਈ ਆਉਂਦੇ ਹੋ, ਚੰਗਾ।
ਤੁਸੀਂ ਲੋਕਾਂ ਨੂੰ ਮਾਰਨ ਆਏ ਆ।
ਤੁਸੀਂ
ਲੋਕਾਂ ਦਾ ਭਲਾ ਕੀ ਕਰਨਾ?
ਤੁਹਾਡੇ ਤਾਂ ਪਰਿਵਾਰ ਆ, ਤੁਸੀਂ ਇਸ ਚੱਕਰ 'ਚ
ਉੱਤੇ ਚਾੜ੍ਹ ਵੀ ਦੇਣਗੇ ਤਾਂ ਕਿਹੜੀ ਗੱਲ ਹੈ?
ਮੈਂ ਤਾਂ ਆਹ ਦੇਖੋ ਬਾਜਵਾ ਸਾਹਿਬ, ਆ ਲਓ ਜੀ, ਮੈਂ ਤਾਂ ਇੱਥੇ ਆਇਆ ਨਾ। ਆ ਤੁਸੀਂ ਤਾਂ ਇਹਦਾ ਚਾਚਾ ਜੀ ਕਹਿ ਰਹੇ ਆ
ਹਰ ਆਦਮੀ ਆਪਣਾ ਨਹੀਂ ਹੈ ਹੀ ਮੇਰੇ।
ਮੇਰੇ ਚਾਚਾ ਜੀ ਨੇ, ਸਤਿਕਾਰਯੋਗ ਆ।
ਆ ਜਾਓ, ਆ ਜਾਓ ਫਿਰ ਰਾਣਾ ਜੀ।
ਚਲੋ, ਆਓ ਚਾਚਾ ਜੀ।
ਮੇਰੀ ਵੀ ਤੁਹਾਨੂੰ ਰਿਕੁਐਸਟ, ਆ ਜਾਓ ਹੁਣ ਜਾਣ ਦਿਓ। ਤੇ ਕਿਵੇਂ ਦੇਖ ਰਹੇ ਹੋ ਇਸ ਸਿਚੁਏਸ਼ਨ ਨੂੰ ਪੂਰੀ ਨੂੰ ਕਿਵੇਂ?
ਗੱਲ ਇਹ ਆ,
ਉਸ ਪਾਸੇ ਨੂੰ ਜਾਈਏ ਵੀ ਮਸਲੇ ਦਾ ਹੱਲ, ਇਹ ਮਸਲਾ ਬਣਿਆ ਕਿਵੇਂ ਤੇ ਉਸ ਤੋਂ ਬਾਅਦ ਹੱਲ ਕੀ ਹੈ?
ਸਰਕਾਰ ਦੇ ਮੈਨ ਮੇਡ ਫਲੱਡ ਆ। ਜਿੰਨਾ ਪਾਣੀ ਪਿੱਛੋਂ ਆਇਆ, ਜੇ ਟਾਈਮ ਸਿਰ ਛੱਡਿਆ ਹੁੰਦਾ ਤੇ ਇਹ ਸਮੱਸਿਆ ਨਹੀਂ ਆਉਣੀ ਸੀ। ਵੀਰ ਰਾਣੇ ਨੇ 14 ਦਿਨ, 14 ਤਰੀਕ ਨੂੰ ਦੱਸਤਾ ਸੀ ਕਿ 8 ਲੱਖ ਕਿਊਸਿਕ ਪਾਣੀ ਦਰਿਆ ਦੇ ਵਿੱਚ ਫਾਲਤੂ ਤੁਰਿਆ ਫਿਰਦਾ, ਤੇ ਜੇ 8 ਲੱਖ ਕਿਊਸਿਕ ਪਾਣੀ ਇਹ ਟਾਈਮ ਸਿਰ ਛੱਡ ਦਿੰਦੇ, ਨੌਬਤ ਨਾ ਆਉਂਦੀ। ਜਿੰਨਾ ਪਾਣੀ ਪਿੱਛੋਂ ਆਈ ਜਾਂਦਾ ਸੀ, ਓਨਾ ਅੱਗੇ ਛੱਡੀ ਜਾਂਦੇ, ਨੌਬਤ ਨਾ ਆਉਂਦੀ। ਉਹ ਸਰਕਾਰ ਛੱਡੋ, ਹਰੇਕ ਜ਼ਿਮੀਂਦਾਰ ਨੂੰ ਪਤਾ ਇੱਥੇ ਇਹਦਾ ਹੱਲ ਕੀ ਹੈ। ਯਾਰ ਮਨਪ੍ਰੀਤ ਉਰੇ ਆ, ਇੱਥੇ ਦਾ ਜ਼ਿਮੀਂਦਾਰ ਹੈ, ਮੈਨੂੰ ਦੱਸ ਯਾਰ ਇਹ ਹੜ੍ਹ ਕਿਉਂ ਆਏ?
ਹੜ੍ਹ ਬਾਈ, ਜਿੰਨਾ ਪਾਣੀ ਪਿੱਛੇ ਆਉਂਦਾ, ਓਨਾ ਹੀ ਹਰੀਕੇ ਛੱਡਿਆ ਜਾਵੇ, ਫਿਰ ਫਲੱਡ ਨਹੀਂ ਆ ਸਕਦਾ।
ਮਤਲਬ ਇਕੱਠਾ ਪਾਣੀ ਛੱਡਿਆ ਜਾ ਰਿਹਾ, ਕਹਿਣ ਦਾ ਮਤਲਬ?
ਉਦੋਂ 20,000 ਆਉਂਦਾ ਸੀ ਭਾਜੀ, ਹੁਣ ਉੱਥੇ 2,60,000 ਇੱਥੇ ਆਉਂਦਾ ਪਿਆ, ਉੱਥੇ ਵੀ 2,60,000 ਛੱਡੀ ਜਾਂਦੇ। ਉਦੋਂ ਨਹੀਂ ਛੱਡਦੇ।
ਪਿੱਛੋਂ 1.5 ਲੱਖ, 2 ਲੱਖ ਆ ਰਿਹਾ, ਅੱਜ 2.5 ਲੱਖ ਛੱਡ ਰਹੇ ਆ। ਜਿੱਦਣ ਪਹਿਲਾਂ ਲੱਖ ਆ ਰਿਹਾ ਸੀ, ਉਦਣ 20,000 ਛੱਡ ਰਹੇ ਸੀ। ਇਹਦਾ ਲੈਵਲ ਵਧਾਤਾ, ਮਗਰੋਂ 2.5 ਲੱਖ ਆਇਆ, ਉਹਨੇ ਸਾਰਾ ਭੰਨਤਾ।
ਕਹਿੰਦੇ ਪਹੁੰਚ ਨਹੀਂ ਰਿਹਾ, ਅੱਜ ਕਿੱਦਾਂ ਪਹੁੰਚੀ ਜਾਂਦਾ ਜੀ?
ਲੋਕ ਕਹਿੰਦੇ ਆ ਵੀ ਇਹਦਾ ਕੋਈ ਸਥਾਈ ਹੱਲ ਦਿਓ ਸਾਨੂੰ, ਕੋਈ ਸਰਕਾਰਾਂ ਪੱਕਾ ਹੱਲ ਕਰਨਗੇ। ਹਰ ਵਾਰ 23 ਦੇ ਵਿੱਚ ਸਾਡੇ ਨਾਲ ਇਹ ਹੋਇਆ, 88 'ਚ ਹੋਇਆ, ਵੀ ਇਹ ਏਰੀਏ 'ਚ ਤਾਂ ਬਹੁਤ ਜ਼ਿਆਦਾ ਹੁੰਦਾ।
ਸਰਕਾਰ ਨੇ ਇਹ ਮੈਂ ਮੁੱਦਾ ਚੁੱਕਿਆ ਸੀ ਫਲੋਰ ਆਫ the house ਤੇ।